ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ suit ਦੀ ਕਟਿੰਗ ਲੈ ਕੇ ਆਏ ਹਾਂ ਜੀ। ਇਹ ਪੂਰਾ 5 ਮੀਟਰ ਕੱਪੜਾ ਹੈ suit ਦਾ ਜੀ। ਸਭ ਤੋਂ ਪਹਿਲਾਂ ਆਪਾਂ kameez ਦੀ ਕਟਿੰਗ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ kameez ਦਾ। kameez ਦੀ ਲੰਬਾਈ ਹੈ 36 ਇੰਚ ਤਿਆਰ ਹੈ ਜੀ। ਘੇਰਾ 23 ਇੰਚ ਹੈ, ਛਾਤੀ 22.5 ਹੈ, ਕਮਰ 21.5 ਹੈ ਜੀ, ਹਿੱਪ 23.5 ਹੈ ਜੀ। ਸਾਈਡ ਸਿਲਾਈ ਹੈਗੀ 14.5 ਪਰ। ਬਾਕੀ ਨਾਪ ਆਪਾਂ ਨਾਲ ਦੀ ਨਾਲ ਦੇਖਾਂਗੇ ਜੀ। ਚਲੋ ਆਪਾਂ kameez ਦੀ ਕਟਿੰਗ ਕਰਦੇ ਹਾਂ ਪਹਿਲਾਂ। kameez ਦੀ ਲੰਬਾਈ ਹੈਗੀ 36 ਇੰਚ, ਠੀਕ ਹੈ। ਆਪਾਂ 3 ਇੰਚ ਫਾਲਤੂ ਲਵਾਂਗੇ ਕੱਪੜਾ, 39 ਇੰਚ ਕਟਿੰਗ ਕਰਾਂਗੇ, ਠੀਕ ਹੈ। ਮੈਂ ਜਿਵੇਂ ਕੱਪੜੇ ਤੈਅ ਲੱਗੇ ਹੋਏ ਸੀ, ਮੈਂ ਕੱਪੜਾ ਉਵੇਂ ਦਿੱਤਾ ਹੈ, ਜਿਹੜੀ ਮੇਰੇ ਪਾਸੇ ਕੋਈ ਖੁੱਲ੍ਹਾ ਹੈ ਜੀ, ਬੰਦ ਪਾਸਾ ਹੈ ਜੀ। ਆਪਾਂ ਐਦਾਂ ਹੀ ਤੈਅ ਲਾ ਲਾਂਗੇ ਜੀ ਤੇ ਪੱਲੇ ਅੱਡ ਕਰ ਲਾਂਗੇ kameez ਦੇ। 39 ਇੰਚ ਆਪਾਂ ਇੱਧਰ ਲਾ ਨਿਸ਼ਾਨ, ਠੀਕ ਹੈ। ਇਹਨੂੰ ਆਪਾਂ ਡਬਲ ਕਰ ਲੈਣਾ ਕੱਪੜੇ ਨੂੰ। ਆਪਾਂ ਇਹ ਕੱਪੜੇ ਡਬਲ ਤੈਅ ਲਾ ਲਈ ਹੈ ਜੀ, ਠੀਕ ਹੈ। ਹੁਣ ਫੇਰ ਮੈਂ ਨਾਪ ਦੇਖ ਲੈਂਦੇ ਹਾਂ ਵੀ ਕੱਪੜਾ ਪੂਰਾ ਜੀ ਆਪਣਾ। 39 ਇੰਚ ਇੱਧਰ ਹੈ ਜੀ, 39 ਇੰਚ ਹੀ ਇੱਥੇ ਹੈ ਜੀ। ਤੇ ਆਪਾਂ ਇਹ ਕਟਿੰਗ ਕਰ ਲੈਂਦੇ ਹਾਂ ਜੀ। Kameez ਦੇ ਪੱਲੇ ਆਪਾਂ ਅੱਡ ਕਰ ਲਾਂਗੇ, ਠੀਕ ਹੈ। ਆਪਾਂ ਇਹ ਕੱਪੜੇ ਖੋਲ ਕੇ ਤੈਅ ਲਾ ਲਈ ਹੈ ਜੀ ਹੁਣ, ਠੀਕ ਹੈ ਜੀ। ਆ ਦੇਖੋ, ਇਹ ਤੋਂ ਬਾਅਦ ਹੁਣ ਘੇਰਾ ਨਾਪਦੇ ਹਾਂ ਜੀ ਆਪਾਂ। 23.5 ਇੰਚ ਘੇਰਾ ਹੈ ਜੀ ਇਹਦਾ। 4 ਇੰਚ ਕੱਪੜਾ ਫਾਲਤੂ ਲਾਵਾਂਗੇ ਜੀ ਆਪਾਂ, ਠੀਕ ਹੈ ਜੀ। 27.5 ਇੰਚ ਪਰ ਆਪਾਂ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਇਹ ਨਿਸ਼ਾਨ ਨੂੰ ਨਿਸ਼ਾਨ ਮਿਲਾ ਦਾਂਗੇ ਜੀ ਆਪਾਂ। ਆਪਾਂ ਇਹ ਕਟਿੰਗ ਕਰ ਲੈਂਦੇ ਹਾਂ ਜੀ, ਜਿੱਥੇ ਆਪਾਂ ਘੇਰਾ ਨਿਸ਼ਾਨ ਲਾਇਆ ਸੀਗਾ। ਸਲਵਾਰ ਦੇ ਪੱਲੇ ਤੇ kameez ਦੇ ਪੱਲੇ ਅੱਡ ਹੋ ਜਾਣਗੇ ਜੀ। ਇਸੇ ਤਰ੍ਹਾਂ ਆਪਾਂ ਉੱਪਰੋਂ ਵੀ ਆਪਾਂ kameez ਦੇ ਪੱਲੇ ਅੱਡ ਕਰ ਲਾਂਗੇ ਜੀ, ਤੇ ਵੱਖ-ਵੱਖ ਹੋ ਜਾਣਗੇ ਦੋਨੇ ਪੱਲੇ, ਠੀਕ ਹੈ। ਰੱਖ ਕੇ ਕਟਿੰਗ ਕਰਨੀ ਹੈ ਜੀ, ਚੱਕ ਕੇ ਕਟਿੰਗ ਕਰਨੀ ਹੈਗੀ। ਹੁਣ ਆਪਾਂ ਨੇ ਕਰਨਾ ਕੀ, ਆਪਣੇ ਅੱਡ ਅੱਡ ਤੈਅ ਲਾਉਣੀ ਹੈ ਦੋਨੇ ਪੱਲਿਆਂ ਦੀ, ਠੀਕ ਹੈ। ਨਾਲੇ ਇਹ ਵੀ ਦੇਖਣ ਨਾਲ ਨਾਲ ਕਾਂਡ ਦਾ ਨਹੀਂ ਕੱਪੜੇ ਵਿੱਚ, ਤੇ ਆਪਾਂ ਤੈਅ ਲਾਵਾਂਗੇ ਜੀ। ਆਪਾਂ ਨੇ kameez ਪਰ ਸੈੱਟ ਕਰਕੇ ਰੱਖ ਲਏ ਆ ਜੀ। ਪਿਛਲਾ ਪੱਲਾ ਅੱਡ ਤੈਅ ਲਾ ਲਿਆ ਜੀ ਤੇ ਮੁਰਲਾ ਪੱਲਾ ਅੱਡ ਤੈਅ ਲਾ ਲਿਆ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਤੀਰਾ ਲਾਵਾਂਗੇ ਜੀ। ਤੀਰਾ ਵੀ ਆਪਾਂ ਫਿਟਿੰਗ ਦੇ ਅਕੋਰਡਿੰਗ ਹੀ ਲਵਾਂਗੇ। 22.5 ਇੰਚ ਛਾਤੀ ਹੈ ਜੀ ਇਹਨਾਂ ਦੀ, ਠੀਕ ਹੈ। ਤੇ ਇਹਦੇ ਗਲ ਵੀ ਛੋਟੇ ਨੇ ਇਹਨਾਂ ਦੇ। ਮੁਰਲਾ ਗਲਾ 5 ਇੰਚ ਤਿਆਰ ਹੈ, ਪਿਛਲਾ ਗਲਾ 3 ਇੰਚ ਤਿਆਰ ਹੈ। ਇਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਵਾਂਗੇ। ਆਪਾਂ 7 ਇੰਚ ਤੇ ਤੀਰਾ ਲਾਵਾਂਗੇ ਇਹਨਾਂ ਦਾ, ਠੀਕ ਹੈ ਜੀ। 7 ਇੰਚ ਹੀ ਆਪਾਂ ਮੋਢੇ ਲਾਵਾਂਗੇ, ਠੀਕ ਹੈ।
7.25 ਆਪਾਂ ਤੀਰ ਲੱਤਾ, 7 ਇੰਚ ਮੋਢ ਲੱਤੇ ਜੀ ਆਪਾਂ ਨੇ। ਤੇ ਆਪਾਂ 22.5 ਇੰਚ ਛਾਤੀ ਹੈ ਜੀ ਆਪਣੀ, ਇਹਦਾ ਹਾਫ ਕਰ ਲਾਂਗੇ ਜੀ, 11.5 ਇੰਚ। ਠੀਕ ਹੈ, ਇੱਥੋਂ ਆਪਾਂ ਸਿੱਧੀ ਲਾਈਨ ਲਾ ਲੈਂਦੇ ਆ ਜੀ ਸਮਝਣ ਵਾਸਤੇ। 7 ਇੰਚ ਪਰ ਲਾਵਾਂਗੇ ਕਮਰ ਦਾ ਨਿਸ਼ਾਨ। ਉਸ ਤੋਂ ਬਾਅਦ ਮੈਂ ਸਾਈਡ ਸਿਲਾਈ ਨਿਸ਼ਾਨ ਲਾਏ, 4.5 ਪਰ ਚਾਕ ਤਿਆਰ ਹੈ ਜੀ। 15 ਇੰਚ ਪਰ ਨਿਸ਼ਾਨ ਲਾ ਲਏ ਜੀ ਮੈਂ। ਠੀਕ ਹੈ, ਇਹ ਵੀ ਆਪਾਂ ਨੇ ਲਾਈਨ ਲਗਾ ਲਈ ਸੀ। ਤੇ ਹੁਣ ਆਪਾਂ ਹਿੱਪ ਨਾਪਦੇ ਹਾਂ ਜੀ। 23.5 ਇੰਚ ਹਿੱਪ ਹੈ ਜੀ ਇਹਦੀ, 11.75 ਪਰ ਨਿਸ਼ਾਨ ਲਾਵਾਂਗੇ ਜੀ ਇਹਦਾ। ਠੀਕ ਹੈ, ਕਮਰ ਹੈਗੀ ਨੇ 21.5 ਇੰਚ। ਠੀਕ ਹੈ, ਆਪਾਂ ਅੱਧਾ ਇੰਚ ਫਾਲਤੂ ਲਾਵਾਂਗੇ, ਇੱਥੇ ਹੀ ਆਉਂਦਾ ਜੀ ਇਹਦਾ। ਹੁਣ ਪਲੇਟਾਂ ਪੈਣੀਆਂ ਜੀ ਇਹਦੀਆਂ। ਠੀਕ ਹੈ, ਇਹਨਾਂ ਦੀ ਸਿੱਧੀ ਸਿਲਾਈ ਲਾਵਾਂਗੇ, ਕਿਉਂਕਿ ਨਾ ਤਾਂ ਇਹਨਾਂ ਦੀ ਇੱਥੇ ਚੀਜ਼ ਵੱਡੀ ਹੈ ਜੀ, ਆਹ ਪਾਰਟ ਵੀ ਬਹੁਤ ਭਾਰੀ ਨਹੀਂ ਹੈਗਾ ਜੀ, ਨਾਰਮਲ ਹੈ ਜੀ। ਠੀਕ ਹੈ, ਤੇ ਹਿੱਪ ਵੀ ਨਾਰਮਲ ਹੈ। ਸੋ ਬਸ ਜਿਵੇਂ ਸਿੰਪਲ ਸਿਲਾਈ ਲੱਗਦੀ ਹੈ ਜੀ, ਉਵੇਂ ਨਿਸ਼ਾਨ ਲਾ ਲਿਆ ਜੀ ਮੈਂ। ਉਸ ਤੋਂ ਬਾਅਦ ਆਪਾਂ ਕਾਟ ਦਾ ਨਿਸ਼ਾਨ ਲਾਵਾਂਗੇ ਜੀ। ਕਾਟ ਆਪਾਂ 2 ਇੰਚ ਪਰ ਪਾਵਾਂਗੇ ਕਾਟ। ਠੀਕ ਹੈ, ਇੱਥੋਂ ਆਪਾਂ ਨੇ ਰੇੜੀ ਸਿੱਧਾ ਰੱਖ ਲੈਣਾ ਜੀ, ਸਿੱਧਾ ਰੱਖ ਕੇ ਆਪਾਂ ਕਾਟ ਪਾਵਾਂਗੇ। ਠੀਕ ਹੈ, ਜਿਹੜਾ ਨਿਸ਼ਾਨ ਆ ਸੈਂਟਰ ਦੇ ਵਿੱਚ ਨੂੰ ਕ੍ਰਾਸ ਕਰਕੇ ਲਾਵਾਂਗੇ ਤੇ ਅੱਗੇ ਫੀਟਿੰਗ ਦੇ ਨਿਸ਼ਾਨ 'ਚ ਕ੍ਰਾਸ ਕਰਾਂਗੇ ਜੀ ਆਪਾਂ। ਠੀਕ ਹੈ, ਆ ਦੇਖੋ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਫਰੰਟ ਦਾ ਨਿਸ਼ਾਨ ਵੀ ਲਾ ਲੈਂਦੇ ਆ ਜੀ। 14 ਇੰਚ ਫਰੰਟ ਤਿਆਰ ਸੀਗਾ, 15 ਇੰਚ ਪਰ ਨਿਸ਼ਾਨ ਲਾਵਾਂਗੇ ਫਰੰਟ ਦਾ। ਠੀਕ ਹੈ, ਇਹ ਇੱਦਾਂ ਵਿੱਚ ਚਲੇ ਜਾਊਗਾ ਜੀ। ਠੀਕ ਹੈ, ਥੋੜ੍ਹਾ ਜਿਹਾ ਹੇਠਾਂ ਰੱਖ ਕੇ ਲਾਵਾਂਗੇ ਤਾਂ ਕੱਪੜਾ ਉੱਪਰ ਨੂੰ ਨਹੀਂ ਜਾਂਦਾ ਹੈਗਾ। ਇਹ ਫਰੰਟ ਦਾ ਨਿਸ਼ਾਨ ਨਾਪਣਾ ਹੀ ਨਾਪਣਾ ਹੈ, ਇਹ ਨਾਲ kameez ਫੁੱਲਦਾ ਨਹੀਂ ਹੈਗਾ। ਠੀਕ ਹੈ, ਜਿਹੜੇ ਵਲ ਪਏ ਨੇ ਉਹ ਨਹੀਂ ਪੈਂਦੇ ਜੀ। ਸੋ ਆਪਾਂ ਹੁਣ ਇਸ ਤੋਂ ਬਾਅਦ ਆਪਾਂ ਹੁਣ ਲਾਵਾਂਗੇ ਆਪਣੀ ਪਲੇਟਾਂ ਕਿੰਨੇ ਇੰਚ ਪਾਈਆਂ ਹੋਈਆਂ ਜੀ। 11.5 ਪਰ ਤਿਆਰ ਸੀ ਪਲੇਟਾਂ ਉਹਨਾਂ ਦੀਆਂ, ਆਪਾਂ ਅੱਧਾ ਇੰਚ ਫਾਲਤੂ ਲਵਾਂਗੇ, 12 ਇੰਚ ਪਰ ਰੱਖਾਂਗੇ ਪਲੇਟ। ਵਿੱਚ ਨੂੰ ਗੈਪ ਲੈਣਾ ਆਪਾਂ 3.5 ਇੰਚ ਦਾ। ਠੀਕ ਹੈ, ਤੇ ਇਸ ਤੋਂ ਬਾਅਦ ਵੀ ਆਪਾਂ 7 ਇੰਚ ਆਪਾਂ ਲੰਬੀਆਂ ਪਲੇਟਾਂ ਪਾਵਾਂਗੇ। ਠੀਕ ਹੈ, ਇਹ ਜ਼ਰੂਰੀ ਨਹੀਂ ਹੈਗਾ ਜੀ, ਇਹ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਆਪਾਂ 7 ਇੰਚ ਪਹਿਲਾਂ 7 ਇੰਚ ਪਰ ਰਹੇ, ਇਹ 8 ਜਾਂ 8.5 ਇੰਚ ਵੀ ਹੋ ਸਕਦਾ ਹੈ, ਠੀਕ ਹੈ। ਹਰ ਇੱਕ ਦਾ ਅੱਡ ਅੱਡ ਹੁੰਦਾ ਹੈ ਜੀ। ਸੋ ਪਲੇਟ ਦੇ ਨਿਸ਼ਾਨ ਲਾ ਲਏ ਆ ਜੀ ਆਪਾਂ ਨੇ, ਤੇ ਹੁਣ ਆਪਾਂ ਤੀਸਰੀ ਸਿਲਾਈ ਲਾਵਾਂਗੇ। ਪਲੇਟਾਂ ਦਾ ਆਪਾਂ ਨੇ ਹਾਫ ਕਰ ਲੈਣਾ ਜੀ ਅੱਧਾ, ਠੀਕ ਹੈ। ਇਹਦੇ ਅਕੋਰਡਿੰਗ ਹੀ ਆਪਾਂ ਪਲੇਟ ਪਾਵਾਂਗੇ। ਸਿੱਧੀਆਂ ਪਲੇਟਾਂ ਦਾ ਅੱਧ ਕਰਕੇ ਜਿੱਥੇ ਨਿਸ਼ਾਨ ਆਉਂਦਾ ਹੈ ਜੀ, ਉੱਥੇ ਆਪਾਂ ਤਿਰਛੀ ਪਲੇਟ ਮਿਲਾਉਣੀ ਹੈ ਜੀ, ਠੀਕ ਹੈ। ਜਿਹੜੀ ਮੈਂ ਮੋਢੇ ਤਿਰਛੀ ਪਲੇਟ ਪਾਉਣੀ ਹੈ ਜੀ, ਇਹ ਦੋਹਾਂ ਸੈਂਟਰ ਲੈਣਾ ਸਿੱਧੀ ਪਲੇਟ ਤੇ ਆਪਣੀ ਫਿਟਿੰਗ ਵਾਲੀ ਪਲੇਟ ਦੀ ਸੈਂਟਰ ਲੈ ਲੈਣਾ ਜੀ ਆਪਾਂ ਨੇ। ਤੇ ਆਪਾਂ ਨੇ ਮੋਢੇ 6.5 ਇੰਚ ਰੱਖਣਾ ਜੀ, ਉੱਥੇ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ। ਆ ਦੇਖੋ, ਇੱਥੇ ਆਉਂਦਾ ਨਿਸ਼ਾਨ ਆਪਣਾ 6.5 ਪਰ, ਤੇ ਇੱਥੇ ਆਪਾਂ ਨੇ ਇਹ ਜਿਹੜੀ ਪਲੇਟ ਹੈ ਮਿਲਾ ਲੈਣੀ ਜੀ, ਆਪਣੀ ਤਿਰਛੀ ਪਲੇਟ ਮਿਲਾ ਲੈਣੀ ਜੀ। ਆਪਣੇ ਪਲੇਟਾਂ ਪੈ ਚੁੱਕੀਆਂ ਜੀ। ਸਭ ਤੋਂ ਪਹਿਲਾਂ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ ਜੀ, ਕਾਟ ਪਾਉਣੇ ਮੋਢੇ ਦੀ। ਆਪਾਂ ਮੋਢੇ ਦੀ ਕਾਟ ਪਾ ਲੈਂਦੇ ਹਾਂ ਜੀ, ਠੀਕ ਹੈ ਜੀ। ਪਹਿਲਾਂ ਸਾਰੀ ਕਾਟ ਪਾ ਲਈ ਹੈ ਜੀ, ਤੇ ਹੁਣ ਪਹਿਲਾਂ ਫਰੰਟ ਦੀ ਕਾਟ ਪਾਵਾਂਗੇ, ਇੱਕ ਪੱਲਾ ਹੇਠਾਂ ਛੱਡ ਕੇ ਪਿਛਲਾ ਫਰੰਟ ਦੀ ਕਾਟ ਹੀ ਪਾ ਲੈਂਦੇ ਹਾਂ ਜੀ। ਥੋੜੀ ਹੇਠਾਂ ਰੱਖ ਕੇ ਪਾਉਣੀ ਹੈ ਜੀ, ਠੀਕ ਹੈ। ਇਹ ਨਾਲ ਕੀ ਹੁੰਦਾ, kameez ਪਿੱਛੇ ਨੂੰ ਜਾਂਦਾ ਜੀ ਹੈਗਾ। ਥੋੜੀ ਕਟਿੰਗ ਹੇਠਾਂ ਦੀ ਕਰਨੀ ਹੈ ਜੀ ਆਪਾਂ ਨੇ, ਤੇ ਆਪਾਂ ਮੋਢੇ ਦੀ ਅੱਧਾ ਇੰਚ ਕੱਟ ਪਾ ਲੈਂਦੇ ਹਾਂ ਜੀ। ਇਹਦੇ ਨਾਲ kameez ਘੁੰਮਦਾ ਨਹੀਂ ਹੈਗਾ, ਇਹ ਪਾਉਣੀ ਜ਼ਰੂਰੀ ਹੈ ਬਹੁਤ ਮੋਢੇ ਦੀ ਕਾਟ। ਸੋ ਆਪਾਂ ਜਿਹੜਾ ਐਕਸਟਰਾ ਫਿਟਿੰਗ ਉਹ ਕੱਟ ਦਿੰਦੇ ਹਾਂ ਆਹ ਕੱਪੜਾ ਜੀ, ਠੀਕ ਹੈ। ਆਪਾਂ ਪਲੇਟਾਂ ਨਿਸ਼ਾਨ ਲਾ ਲਏ ਆ ਜੀ ਹੇਠਾਂ ਕਰਕੇ, ਠੀਕ ਹੈ। ਹੁਣ ਆਪਾਂ ਬੈਕ ਗਲੇ ਕਟਿੰਗ ਕਰਦੇ ਹਾਂ ਜੀ ਆਪਾਂ। ਇਹ ਬੈਕ ਆ 3 ਇੰਚ ਤਿਆਰ ਹੈ ਜੀ, ਇਹ 3.5 ਪਰ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ 2.5 ਇੰਚ ਹੀ ਰੱਖਣਾ ਹੈ। ਆ ਦੇਖੋ, 3.5 ਇੰਚ ਦਾ ਨਿਸ਼ਾਨ ਲਾ ਕੇ ਇਹਨੂੰ ਆਪਾਂ 1 ਇੰਚ ਦੀ ਸ਼ੇਪ ਦੇਣੀ ਹੈ ਜੀ, ਠੀਕ ਹੈ ਜੀ। ਐਦਾਂ ਕਟਿੰਗ ਕਰਾਂਗੇ ਆਪਾਂ, 1 ਇੰਚ ਦਾ ਕਰਾਂਗੇ, ਠੀਕ ਹੈ ਜੀ। ਦੇਖੋ, ਆ kameez ਦੀ ਕਟਿੰਗ ਹੋ ਚੁੱਕੀ ਹੈ ਜੀ। ਸਾਡੀ ਵੀ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।